ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਪੂਰੀ ਦੁਨੀਆ ਤੋਂ ਸਿੱਖ ਸੰਗਤ ਪਹੁੰਚਦੀ ਹੈ, ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਨਗਾਰਿਆਂ ਦੇ ਉੱਤੇ ਚੋਟਾਂ ਲੱਗ ਚੁੱਕੀਆਂ, ਅਰਦਾਸ ਹੋ ਚੁੱਕੀ ਹੈ। ਗੁਰੂ ਸਾਹਿਬ ਨੇ ਹੁਕਮਨਾਮਾ ਸਿੱਖ ਸੰਗਤ ਨੂੰ ਦਿੱਤਾ ਤੇ ਉਸ ਤੋਂ ਬਾਅਦ ਨਗਾਰਿਆਂ ਤੇ ਚੋਟਾਂ ਦੇ ਨਾਲ ਮਹੱਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦਰਸ਼ਨ ਕਰ ਰਹੇ ਹੋ ਕਿ ਅਰਦਾਸ ਤੋਂ ਬਾਅਦ ਸਿੱਖ ਸੰਗਤ ਚਾਲੇ ਪਾਉਣ ਦੇ ਲਈ ਦਰਸ਼ਨ ਕਰਕੇ ਹੇਠਾਂ ਉਤਰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਗੱਤਕੇ ਵਾਲੇ ਸਿੰਘ ਤਿਆਰ ਬਰ ਤਿਆਰ ਨੇ, ਫੌਜਾਂ ਤਿਆਰ ਬਰ ਤਿਆਰ। ਜਕਾਰਿਆਂ ਦੀ ਗੂੰਜ ਦੇ ਵਿੱਚ ਮਹੱਲੇ ਦੀ ਸ਼ੁਰੂਆਤ ਸ਼੍ਰੀ ਅਨੰਦਪੁਰ ਸਾਹਿਬ ਤੋਂ, ਕੇਸਗੜ੍ਹ ਸਾਹਿਬ ਤੋਂ ਹੋ ਚੁੱਕੀ ਹੈ। ਨਗਾਰਚੀ ਨਗਾਰਿਆਂ ਦੇ ਉੱਤੇ ਚੋਟਾਂ ਲਾ ਰਹੇ ਨੇ ਤੇ ਇਹ ਪੁਰਬ ਜਿੱਥੇ ਦਸਵੇਂ ਪਾਤਸ਼ਾਹ ਨੇ ਆਰੰਭਤਾ ਕੀਤੀ, ਸਿੱਖਾਂ ਦੇ ਆਪਸ ਦੇ ਵਿੱਚ ਦੋ ਅਲੱਗ ਟੀਮਾਂ ਜਾਂ ਧੜੇ ਬਣਾ ਕੇ ਨਕਲੀ ਯੁੱਧ ਜਾਂ ਯੁੱਧ ਅਭਿਆਸ ਦੀ ਇੱਕ ਰੀਤ ਚਲਾਈ, ਤਾਂ ਉਸ ਸਮੇਂ ਤੋਂ ਹੀ ਹੋਲਾ ਮਹੱਲਾ ਬੜੇ ਜੋਸ਼ ਖਰੋਸ਼ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ। ਸੋ ਉਸੇ ਰੀਤ ਨੂੰ ਜਾਰੀ ਰੱਖਦਿਆਂ ਹੋਇਆਂ ਦੋ ਹਜ਼ਾਰ ਪੱਚੀ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਫਿਰ ਹੋਲਾ ਮਹੱਲਾ ਉਸੇ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ। ਕੁਝ ਹੀ ਸਮੇਂ ਦੇ ਵਿੱਚ ਸ਼ੁਰੂਆਤ ਹੋਵੇਗੀ, ਆਰੰਭਤਾ ਹੋਵੇਗੀ ਹੋਲੇ ਮਹੱਲੇ ਦੀ ਇਸ ਥਾਂ ਤੋਂ। ਸੋ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਸ਼੍ਰੀ ਅਨੰਦਪੁਰ ਸਾਹਿਬ ਦੇ, ਜਿੱਥੋਂ ਕਿ ਹੋਲੇ ਮਹੱਲੇ ਦੀ ਆਰੰਭਤਾ ਨਗਾਰਿਆਂ ਦੇ ਉੱਤੇ ਚੋਟਾਂ ਲਾ ਕੇ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਹੋਲੇ ਮਹੱਲੇ ਦੀ ਆਰੰਭਤਾ ਤੋਂ ਬਾਅਦ ਨਵਨਿਯੁਕਤ ਜਥੇਦਾਰ ਜਥੇਦਾਰ ਕੁਲਵੀ ਕੁਲਦੀਪ ਸਿੰਘ ਜੀ ਗੜਗੱਜ ਅਰਦਾਸ ਤੋਂ ਬਾਅਦ ਹੇਠਾਂ ਆਏ। ਹੋਲੇ ਮਹੱਲੇ ਦੀ ਆਰੰਭਤਾ ਹੋਈ ਹੈ, ਸ਼ੁਰੂਆਤ ਹੋਈ ਹੈ ਤੇ ਹੁਣ ਪੰਜ ਪਿਆਰੇ ਸਾਹਿਬਾਨ ਦੇਖ ਰਹੇ ਹੋ ਨਗਰ ਕੀਰਤਨ ਦੇ ਰੂਪ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਆਰੰਭਤਾ ਕਰ ਰਹੇ ਨੇ। ਨਰਸਿੰਘੇ ਵੱਜ ਰਹੇ ਨੇ, ਨਗਾਰੇ ਵੱਜ ਰਹੇ ਨੇ ਤੇ ਉਹੋ ਜਿਹਾ ਹੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ, ਜਿਸ ਤਰ੍ਹਾਂ ਕਿਸੇ ਸਮੇਂ ਅਨੰਦਪੁਰ ਸਾਹਿਬ ਦੇ ਵਿੱਚ ਦਸਮ ਪਿਤਾ ਦੇ ਸਮੇਂ ਰਿਹਾ ਹੋਵੇਗਾ। ਚਾਰੇ ਪਾਸੇ ਜਿੱਥੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਸੰਗਤ ਹੋਲੇ ਮਹੱਲੇ ਦੀ ਆਰੰਭਤਾ ਦੇ ਵਿੱਚ ਖੁਸ਼ੀ ਜ਼ਾਹਰ ਕਰ ਰਹੀ ਹੈ, ਆਨੰਦ ਮਾਣ ਰਹੀ ਹੈ, ਤਾਂ ਉੱਥੇ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਕਿ ਕਿਵੇਂ ਨਰਸਿੰਘੇ ਗੂੰਜ ਰਹੇ ਨੇ, ਨਿਸ਼ਾਨਚੀ ਸਿੰਘ, ਉਸ ਤੋਂ ਉਪਰੰਤ ਪੰਜ ਪਿਆਰੇ ਸਾਹਿਬਾਨ ਨਾਲ ਸਮੂਹ ਖਾਲਸਾ ਪੰਥ ਅੱਗੇ ਵੱਲ ਵਧ ਰਿਹਾ, ਜਿੱਥੋਂ ਅੱਗੇ ਜਾ ਕੇ ਨਿਹੰਗ ਸਿੰਘ ਜਥੇਬੰਦੀਆਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਗੀਆਂ ਤੇ ਪੂਰਾ ਸੰਗਤ ਦਾ ਇਕੱਠ ਚਰਨ ਗੰਗਾ ਸਟੇਡੀਅਮ ਵੱਲ ਵਧੇਗਾ। ਸੋ ਅਮਰਜੀਤ ਸਿੰਘ ਚਾਵਲਾ ਹੋਰੀ, ਚਾਵਲਾ ਸਾਹਿਬ, ਕਿਵੇਂ ਦੇਖਦੇ ਹੋ ਜੀ ਅੱਜ ਹੋਲੇ ਮਹੱਲੇ ਦੇ ਪੁਰਬ ਨੂੰ ਮੁੱਖ ਰੱਖਦੇ ਹੋਇਆ?
ਗੁਰੂ ਸਾਹਿਬ ਦੀ ਕਿਰਪਾ ਵਾ, ਖਾਲਸੇ ਪੰਥ ਪੂਰਾ ਜਾਹੋ ਜਲਾਲ ਆ।
ਜੀ
ਹੋਵੇ ਹੋਲਾ ਮਹੱਲਾ ਤੇ ਖਾਲਸੇ ਜਾਹੋ ਜਲਾਲ ਨਾ ਹੋਵੇ, ਤੁਸੀਂ ਵੇਖਿਆ ਹੀ ਆ ਚੜ੍ਹਦੀ ਕਲਾ ਸਭ।
ਜੀ
ਜਥੇਦਾਰ ਜੀ ਦਾ ਸੰਦੇਸ਼ ਬਹੁਤ ਚੜ੍ਹਦੀ ਕਲਾ ਵਾਲਾ, ਸੰਗਤਾਂ ਜਕਾਰੇ ਛੱਡ ਰਹੀਆਂ ਤੇ ਆਉਣ ਵਾਲੀ ਵਿਸਾਖੀ ਦਾ ਜਿਹੜਾ ਪ੍ਰੋਗਰਾਮ ਦਿੱਤਾ ਜਾ ਚੁੱਕਿਆ।
ਜੀ ਜੀ ਜੀ
ਸੋ ਗੁਰੂ ਨੇ ਬਹੁਤ ਕਿਰਪਾ ਕੀਤੀ ਆ, ਚੜ੍ਹਦੀ ਕਲਾ ਬਖਸ਼ੀ ਆ ਤੇ ਪੰਥ ਇਕੱਠੇ ਹੋਣ ਦੀ ਜਿਹੜਾ ਜਿਹੜਾ ਉਹਨਾਂ ਨੇ ਐਲਾਨ ਕੀਤਾ, ਸੋ ਪੰਥ ਇਸ ਗੱਲ ਨੂੰ ਸਮਝੇਗਾ। ਆਉਣ ਵਾਲੇ ਦਿਨਾਂ 'ਚ ਵੱਡੀ ਏਕਤਾ ਜਿਹੜੀ ਆ ਉਹ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਏਗੀ।
ਸੋ ਬਿਲਕੁਲ ਹੋਲਾ ਮਹੱਲਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਏਕਤਾ ਜਿਹੜੀ ਹੈਗੀ ਆ ਉਹ ਬੇਹੱਦ ਜ਼ਰੂਰੀ ਹੈ ਸੋ ਪੰਥ ਦੇ ਵਿੱਚ, ਤੇ ਇਸ ਕਰਕੇ ਉਸੇ ਏਕਤਾ ਦਾ ਜਿਹੜਾ ਪ੍ਰਤੀਕ ਹੋਲਾ ਮਹੱਲਾ ਜਿਸ ਦੀ ਆਰੰਭਤਾ ਹੋਈ ਹੈ, ਤੇ ਆਉਣ ਵਾਲੇ ਅੱਗੇ ਪੜਾਵਾਂ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਇਸ ਇਕੱਠ ਦੇ ਵਿੱਚ ਸ਼ਮੂਲੀਅਤ ਕਰਕੇ ਇਹ ਸਾਰਾ ਇਕੱਠ ਚਰਨ ਗੰਗਾ ਸਟੇਡੀਅਮ ਵੱਲ ਜਾਵੇਗਾ, ਜਿੱਥੇ ਜਾ ਕੇ ਨਿਹੰਗ ਸਿੰਘਾਂ ਦੇ ਵੱਲੋਂ ਮਹੱਲਾ ਕੱਢਿਆ ਜਾਵੇਗਾ। ਸੋ ਜਿਸ ਤਰ੍ਹਾਂ ਇਹ ਮਹੱਲਾ ਅੱਗੇ ਵੱਲ ਵਧੇਗਾ ਤੇ ਤੁਹਾਨੂੰ ਤਸਵੀਰਾਂ ਦੇ ਦਰਸ਼ਨ ਕਰਾਉਂਦੇ ਰਹਾਂਗੇ। ਸੋ ਬੁੱਢਾ ਦਲ ਪੰਜਵਾਂ ਤਖਤ ਮਹੱਲੇ ਦੇ ਵਿੱਚ ਆ ਚੁੱਕਿਆ ਹੈ ਆਨੰਦਗੜ੍ਹ ਸਾਹਿਬ ਤੋਂ, ਫਿਰ ਨਿਹੰਗ ਸਿੰਘ ਫੌਜਾਂ ਰਲ ਜਾਂਦੀਆਂ। ਸੋ ਗੱਲਬਾਤ ਕਰਦੇ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲੇ ਦਾ ਆਰੰਭ ਹੋ ਚੁੱਕਿਆ ਜੀ, ਫੌਜਾਂ ਵੀ ਹੁਣ ਨਾਲ ਰਲ ਗਈਆਂ, ਚਾਲੇ ਪਾਏ ਜਾ ਰਹੇ। ਕਿਵੇਂ ਕਿਵੇਂ ਮਾਹੌਲ ਬਣਿਆ ਹੋਇਆ ਸਾਰਾ ਜੀ?
ਸੋ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਸਥਾਨ ਸ੍ਰੀ ਅਨੰਦਪੁਰ ਸਾਹਿਬ ਤੇ ਅਸੀਂ ਹੋਲਾ ਮਹੱਲਾ ਸੰਗਤਾਂ ਦਰਸ਼ਨ ਕਰਨ ਆਏ ਹਾਂ। ਸਾਡੇ ਸਤਿਕਾਰਯੋਗ ਮਹਾਂਪੁਰਖ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਬੁੱਢਾ ਦਲ ਪੰਥ ਵੱਲੋਂ ਸਮੁੱਚੇ ਨੌਜਵਾਨਾਂ ਨੂੰ, ਸਾਰੀ ਸੰਗਤ ਨੂੰ ਪਿਆਰ ਨਾਲ ਬੇਨਤੀ ਹੈ, ਹੋਲੀ ਕੀਨੀ ਸੰਤ ਸੇਵ, ਸਤਿਗੁਰੂ ਜੀ ਦੇ ਬਚਨਾਂ ਅਨੁਸਾਰ ਜਿਹੜਾ ਰੰਗ ਆ ਭੈਣ ਭਰਾਵਾਂ ਦੇ ਇੱਕ ਦੂਜੇ ਦੇ ਵੈਸੇ ਹੱਥ ਨਾਲ ਲਾ ਲਓ, ਪਰ ਅੱਖਾਂ 'ਚ ਨਾ ਪਾਓ, ਤਾਂ ਜੋ ਕੋਈ ਬੱਚਾ, ਸਾਡੀ ਭੈਣ, ਸਾਡਾ ਭਰਾ, ਕੋਈ ਬਜ਼ੁਰਗ ਬਿਮਾਰ ਨਾ ਹੋ ਸਕੇ। ਹੋਲੀ ਖੇਡੋ ਪਰ ਪ੍ਰੇਮ ਨਾਲ ਖੇਡੋ। ਸਾਡੀ ਇਹੀ ਬੁੱਢਾ ਦਲ ਵੱਲੋਂ ਬੇਨਤੀ ਸਾਰਿਆਂ ਨੂੰ, ਸਮੁੱਚੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਨੌਜਵਾਨ, ਕੋਈ ਸਾਡਾ ਬੱਚਾ, ਕੋਈ ਸਾਡੀ ਭੈਣ, ਕੋਈ ਬਜ਼ੁਰਗ ਅੱਖਾਂ ਦੇ ਵਿੱਚ ਰੰਗ ਪੈਣ ਨਾਲ ਬਿਮਾਰ ਨਾ ਹੋਵੇ। ਸੋ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਨਿਹੰਗ ਸਿੰਘ ਫੌਜਾਂ ਜਿਹੜੀ ਹੈਗੀਆਂ ਤਿਆਰ ਬਰ ਤਿਆਰ ਹੋ ਕੇ ਪਹੁੰਚ ਚੁੱਕੀਆਂ ਜੀ।
ਵਧਾਈਆਂ ਮਹਾਰਾਜ ਦੀ, ਫਗਵਾੜੇ ਵਾਲਾ ਮੋਰਚਾ ਜਿੱਤ ਲਿਆ ਮਹਾਰਾਜ।
ਜੀ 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 ਆ ਬਿਲਕੁਲ ਪਹੁੰਚ ਚੁੱਕੇ ਆ ਨਿਹੰਗ ਸਿੰਘ ਫੌਜਾਂ, ਤੇ ਪਿੱਛੇ ਸਾਰੇ ਦਲ ਪੰਥ ਦੇ ਮੁਖੀ ਸਾਹਿਬਾਨ ਜਿਹੜੇ ਹੈਗੇ ਆ ਉਹ ਵਿਸ਼ੇਸ਼ ਸਵਾਰੀਆਂ ਘੋੜਿਆਂ ਦੇ ਉੱਤੇ, ਹਾਥੀਆਂ ਦੇ ਉੱਤੇ ਬਿਰਾਜਮਾਨ ਹੋ ਕੇ ਇਸ ਮਹੱਲੇ ਦਾ ਹਿੱਸਾ ਬਣ ਰਹੇ ਆ। ਸੋ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਅਗਵਾਈ ਕਰ ਰਿਹਾ ਤੇ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਨਿਹੰਗ ਸਿੰਘ ਫੌਜਾਂ ਹਾਥੀਆਂ ਦੇ ਉੱਤੇ ਸਵਾਰ ਜੰਗੀ ਸਵਾਰੀਆਂ, ਜੋ ਜੰਗ ਦੇ ਵਿੱਚ ਵੀ ਸਿੰਘ ਵਰਤਦੇ ਰਹੇ, ਸੋ ਉਹਨਾਂ ਸਵਾਰੀਆਂ ਦੇ ਉੱਤੇ ਉਸੇ ਰੂਪ ਦੇ ਵਿੱਚ ਸਵਾਰ ਹੋ ਕੇ ਇਸ ਮਹੱਲੇ ਦਾ ਹਿੱਸਾ ਬਣ ਰਹੇ ਆ, ਜਿੱਥੇ ਅੱਗੇ ਹਾਥੀ ਚੱਲ ਰਿਹਾ ਤੇ ਪਿੱਛੇ ਨਾਲ ਘੋੜੇ ਵੀ ਚੱਲ ਰਹੇ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਅੱਗੇ ਹਾਥੀ ਹੈ ਤਾਂ ਪਿੱਛੇ ਊਠ ਹੈ, ਉਸ ਤੋਂ ਪਿੱਛੇ ਘੋੜੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਔਰਨ ਕੀ ਹੋਲੀ ਮਮ ਹੋਲ ਹੋਲਾ। ਤੁਸੀਂ ਖਾਲਸੇ ਪੰਥ ਦਾ ਜਾਹੋ ਜਲਾਲ ਦੇਖ ਰਹੇ ਹੋ, ਜੋ ਗੁਰੂ ਕਾ ਖਾਲਸਾ ਪੰਥ ਹਰ ਸਾਲ ਦੀ ਤਰ੍ਹਾਂ ਪਾਵਨ ਪਵਿੱਤਰ ਜੋੜ ਮੇਲਾ ਹੋਲੇ ਦਾ ਅਨੰਦਪੁਰ ਦੀ ਧਰਤੀ ਤੇ ਆ ਕੇ ਮਨਾਉਂਦਾ ਹੈ। ਗੁਰੂ ਕਾ ਖਾਲਸਾ ਪੰਥ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਮੌਜੂਦਾ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਛਿਆਨਵੇਂ ਕਰੋੜੀ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਜੋ ਮਹਾਨ ਮਹੱਲਾ ਸਜਾ ਕੇ ਸਥਾਨਾਂ ਦੇ ਦਰਸ਼ਨ ਕਰਕੇ ਸਟੇਡੀਅਮ ਵੱਲ ਨੂੰ ਜਾਣਗੇ। ਆਓ ਆਪਾਂ ਵੀ ਜਿਹੜੀਆਂ ਸੰਗਤਾਂ ਇੱਥੇ ਨਹੀਂ ਪਹੁੰਚ ਸਕੀਆਂ, ਉਹ ਸੋਸ਼ਲ ਮੀਡੀਆ ਰਾਹੀਂ, ਨੈਟ ਰਾਹੀਂ ਆਪਾਂ ਵੀ ਦਰਸ਼ਨ ਕਰਕੇ ਹਾਜ਼ਰੀਆਂ ਲਵਾਈਏ। ਇਹ ਕਲਗੀਧਰ ਪਾਤਸ਼ਾਹੀ ਦਾ ਪਾਵਨ ਪਵਿੱਤਰ ਜੋੜ ਮੇਲਾ ਹੋਲਾ ਮਹੱਲਾ। ਸਤਿਗੁਰਾਂ ਨੇ ਕਿਹਾ ਸੀਗਾ, ਖਾਲਸੇ ਨੇ ਸੰਗਤ ਨੇ ਪੁੱਛਿਆ, ਸਤਿਗੁਰ ਜੀ ਹੁਣ ਆਪ ਜੀ ਅਨੰਦਪੁਰ ਛੱਡ ਕੇ ਜਾ ਰਹੇ ਹੋ, ਆਪ ਜੀ ਦੇ ਕਦੋਂ ਦਰਸ਼ਨ ਹੋਣਗੇ? ਸਤਿਗੁਰ ਜੀ ਨੇ ਕਿਹਾ, ਜਦੋਂ ਮੇਰਾ ਖਾਲਸਾ ਹੋਲੇ ਦਾ ਜੋੜ ਮੇਲਾ ਮਨਾਏ ਕਰੇਗਾ, ਉਦੋਂ ਮੈਂ ਹੋਲੇ ਮਹੱਲੇ ਦੇ ਜੋੜ ਮੇਲੇ ਦੇ ਵਿੱਚ ਆਪ ਗਵਾਹੀ ਕਰਾਂ ਕਰਾਂਗਾ। ਹੁਣ ਤੁਸੀਂ ਗੱਦੀ ਵਾਲੇ ਘੋੜੇ ਦੇ ਦਰਸ਼ਨ ਕਰੋ, ਸਤਿਗੁਰ ਪਾਤਸ਼ਾਹ ਜੀ ਆਪ ਸਵਾਰ ਨੇ, ਘੋੜਾ ਪਸੀਨਿਓ ਪਸੀਨੀ, ਬਾਕੀ ਹਾਥੀ, ਘੋੜੇ, ਊਠ, ਸਿੰਘ ਤਿਆਰ ਬਰ ਤਿਆਰ ਸ਼ਸਤਰਾਂ ਦੇ ਨਾਲ ਲੈਸ ਹੋ ਕੇ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਜੋੜ ਮੇਲਾ ਮਨਾ ਰਹੇ ਨੇ। Punjabi lok channel ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਚੜ੍ਹਦੀ ਕਲਾ ਦੇ ਨਾਲ ਜਿਹੜਾ ਸੁਨੇਹਾ ਬੁੱਢਾ ਦਲ ਦੇ ਵਿੱਚੋਂ ਆ ਬੁੱਢਾ ਦਲ ਦੇ ਸਿੰਘਾਂ ਦੇ ਵੱਲੋਂ ਦਿੱਤਾ ਗਿਆ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਜਿੱਥੇ ਹਾਥੀ ਤੇ ਨਾਲ ਸਿੰਘਾਂ ਦੇ ਘੋੜੇ, ਨਗਾਰਚੀ ਸਿੰਘ, ਨਗਾਰਚੀ ਨਗਾਰੇ ਦੇ ਉੱਤੇ ਚੋਟ ਲੱਗ ਕੇ ਹੀ ਸਿੰਘ ਚਾਲੇ ਪਾਉਂਦੇ ਆ। ਸੋ ਨਗਾਰਚੀ ਸਿੰਘ ਨਗਾਰਿਆਂ ਨੂੰ ਲੈ ਕੇ ਘੋੜਿਆਂ ਦੇ ਉੱਤੇ, ਪਿੱਛੇ ਊਠਾਂ ਦੇ ਉੱਤੇ ਸਵਾਰੀ ਕਰਦੇ ਹੋਏ। ਸੋ ਇਹ ਉਹੀ ਜੰਗੀ ਜੋ ਰਵਾਇਤਾਂ ਖਾਲਸੇ ਦੀਆਂ ਉਸ ਮੁਤਾਬਕ ਚੱਲ ਰਹੇ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਜੀ ਹੋਲਾ ਮਹੱਲਾ, ਕਿੰਨਾ ਕੁ ਆਨੰਦ ਬਣਿਆ ਹੋਇਆ?
ਸਾਰੇ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਹੋਲਾ ਮਹੱਲਾ ਜੋ ਆਏ ਸਾਲ ਆਪਣਾ ਵਿਸਾਖ ਨੂੰ ਮਨਾਇਆ ਜਾਂਦਾ ਜੀ, ਆਪਣਾ ਇਹਦਾ ਹੋਲੇ ਮਹੱਲੇ ਦੀਆਂ ਰੌਣਕਾਂ ਨੇ ਜਿਹੜੀਆਂ ਉਹ ਅਲੱਗ ਹੀ ਹੁੰਦੇ ਨੇ। ਦਲ ਪੰਥ ਦੀ ਜੋ ਦਲ ਪੰਥ ਬਾਬਾ ਬੁੱਢਾ ਦਲ ਛਿਆਨਵੇਂ ਕਰੋੜੀ ਜੀ, ਬਾਬਾ ਬਲਬੀਰ ਸਿੰਘ ਜੀ ਚੌਦਵੇਂ ਜਥੇ ਮੁਖੀਦਾਰ, ਉਹ ਆਏ ਸਾਲ ਆਪਣੇ ਅਨੰਦਪੁਰ ਸਾਹਿਬ ਜੋ ਖਾਲਸੇ ਦੀ ਜਨਮ ਭੂਮੀ ਆ, ਇੱਥੇ ਜੀ ਆਪਣਾ ਹੋਲਾ ਮਹੱਲਾ ਮਨਾਇਆ ਜਾਂਦਾ। ਬੜਾ ਹੀ ਸ਼ਾਨ ਤੇ ਧੂਮਧਾਮ ਨਾਲ ਹੋਲਾ ਮਹੱਲਾ ਮਨਾਇਆ ਜਾਂਦਾ। ਇਹ ਸਿੱਖਾਂ ਦੀ ਵਿਰਾਸਤ ਆ ਜੀ। ਇਸ ਵਿਰਾਸਤ ਨੂੰ ਹਰ ਸਾਲ ਆਪਣੇ ਅਨੰਦਪੁਰ ਸਾਹਿਬ ਮਨਾਇਆ ਜਾਂਦਾ ਜੀ।
ਸੋ ਬਿਲਕੁਲ ਬਿਲਕੁਲ, ਸੋ ਉਹੀ ਵਿਰਾਸਤ ਨੂੰ ਅੱਗੇ ਤੋਰਦੇ ਹੋਇਆਂ ਤੁਸੀਂ ਦੇਖ ਰਹੇ ਹੋ ਕਿ ਨਿਹੰਗ ਸਿੰਘ ਫੌਜਾਂ ਮਹੱਲਾ ਕੱਢਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਤੁਸੀਂ ਤਸਵੀਰਾਂ ਦਰਸ਼ਨ ਕਰ ਰਹੇ ਹੋ ਕਿਵੇਂ ਮਹੱਲੇ ਦੇ ਵਿੱਚ ਊਠਾਂ ਦੇ ਉੱਤੇ ਸਵਾਰ ਸਿੰਘ ਮਹੱਲੇ ਵੱਲ, ਚਰਨ ਗੰਗਾ ਸਟੇਡੀਅਮ ਵੱਲ ਚਾਲੇ ਪਾ ਰਹੇ ਆ ਤੇ ਨਾਲ ਹੀ ਨਿਹੰਗ ਸਿੰਘ ਗੱਤਕਾ ਖੇਡ ਰਹੇ ਆ। ਸੋ ਇੱਕ ਤੋਂ ਬਾਅਦ ਦੂਜੇ ਤਰ੍ਹਾਂ ਦੇ ਸਵਾਰ ਇੱਕ ਤੋਂ ਬਾਅਦ ਇੱਕ ਚੱਲ ਰਹੇ ਆ। ਸੋ ਸਿੰਘ ਗੱਤਕੇ ਦੇ ਜ਼ੋਰ ਦਿਖਾਉਂਦੇ, ਜਿਸ ਤਰ੍ਹਾਂ ਪੁਰਾਤਨ ਸਮੇਂ ਦੇ ਵਿੱਚ ਇਹ ਰਵਾਇਤ ਸ਼ੁਰੂ ਹੋਈ, ਉਸੇ ਤਰ੍ਹਾਂ ਅੱਜ ਵੀ ਬਾਦਸਤੂਰ ਜਾਰੀ ਹੈ। ਸੋ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਤਾਂ ਉੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਗੱਤਕਾ ਅਖਾੜੇ ਉਹ ਵੀ ਇਸ ਮਹੱਲੇ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਤਾਂ ਉਸ ਦੇ ਪਿੱਛੇ ਮੈਂ ਤਸਵੀਰਾਂ ਤੁਹਾਨੂੰ ਦਿਖਾਵਾਂ ਕਿ ਬੁੱਢਾ ਦਲ ਤੋਂ ਬਾਬਾ ਬਲਵੀਰ ਸਿੰਘ, ਉਹਨਾਂ ਦੇ ਨਾਲ ਬਾਬਾ ਨਾਗਰ ਸਿੰਘ ਤੇ ਹੋਰ ਨਿਹੰਗ ਸਿੰਘ ਫੌਜਾਂ ਪਿੱਛੇ ਸਵਾਰ ਹੋ ਕੇ ਅੱਗੇ ਵੱਲ ਵਧ ਰਹੇ ਨੇ। ਸਿੰਘ ਕਦੇ ਬੁੱਢੇ ਨਹੀਂ ਹੁੰਦੇ। ਕਿਸ ਤਰ੍ਹਾਂ ਬਜ਼ੁਰਗ ਅਵਸਥਾ ਦੇ ਵਿੱਚ ਵੀ ਨਿਹੰਗ ਸਿੰਘ ਉਸੇ ਜੋਸ਼ ਦੇ ਨਾਲ ਗੱਤਕਾ ਖੇਡਦੇ ਹੋਏ ਨਜ਼ਰ ਆ ਰਹੇ ਆ। ਸੋ ਤਸਵੀਰਾਂ ਤੁਸੀਂ ਹੋਲੇ ਮਹੱਲੇ ਤੋਂ ਦਰਸ਼ਨ ਕਰ ਰਹੇ ਹੋ ਕਿ ਕਿਸ ਤਰ੍ਹਾਂ ਜਿੱਥੇ ਨਿਹੰਗ ਸਿੰਘ ਘੋੜਸਵਾਰੀ ਦੇ ਨਾਲ ਨਾਲ ਸ਼ਸਤਰ ਵਿੱਦਿਆ ਦਾ ਵੀ ਜੋ ਮੁਜ਼ਾਹਰਾ ਕਰਦੇ ਨੇ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ ਜਥੇਦਾਰ ਜੀ, ਗੱਤਕਾ ਤੁਸੀਂ ਪ੍ਰਦਰਸ਼ਨ ਕੀਤਾ, ਉਮਰ ਤੁਹਾਡੀ ਬਹੁਤ ਹੋ ਗਈ ਪਰ ਤੁਸੀਂ ਜੋਸ਼ ਪੂਰਾ ਦਿਖਾਇਆ।
ਹਾਂਜੀ, ਸੱਠ ਸਾਲ ਦੇ ਉੱਪਰ ਮੇਰੀ ਉਮਰ ਹੈ।
ਹਾਂਜੀ, ਪਰ ਬੜੇ ਜੋਸ਼ ਦੇ ਨਾਲ ਆਪ ਜੀ ਖੇਡ ਰਹੇ।
ਗੇਮ, ਇਸ ਗੇਮ ਕਰਕੇ ਹੀ ਅਸੀਂ ਤੁਰੇ ਫਿਰਦੇ ਹਾਂ ਬਸ। ਯਾਨੀ ਰੋਜ਼ ਦੀ ਸਾਰੀ ਦੋ ਘੰਟੇ ਦੀ ਕਸਰਤ ਹੈ ਡੇਲੀ ਦੀ ਬਸਤਰ ਵਿੱਦਿਆ।
ਜੀ ਜੀ, ਸੋ ਬਿਲਕੁਲ
ਇਹੀ ਹੈ ਨੌਜਵਾਨ ਪੀੜ੍ਹੀ ਨੂੰ ਵੀ ਆਪਣੀ ਮਿਹਨਤ ਨਾ ਛੱਡੋ।
ਇਸ ਪਾਸੇ ਵੱਲ ਮੂੰਹ ਕਰ ਲਓ ਜੀ ਜਰਾ।
ਜੋ ਮਹਾਰਾਜ ਦੇ ਸ਼ਸਤਰ ਵਿੱਦਿਆ ਹੈ, ਬਹੁਤ ਸਾਰੇ ਰੋਗਾਂ ਦਾ ਦਾਰੂ ਇਹ ਇਹੀ ਹੈ।
ਵੀ ਵਿੱਦਿਆ ਆਪਣੀ ਜ਼ਰੂਰ ਡੇਲੀ ਕਰੋ, ਕੋਈ ਵੀ ਗੇਮ ਕਰ ਰਹੇ ਹੋ ਉਹਨੂੰ ਵੱਧ ਚੜ੍ਹ ਕੇ ਕਰੋ।
ਸਰੀਰ ਵਾਹੋ, ਮਤਲਬ ਦੱਬ ਕੇ, ਰੱਜ ਕੇ ਖਾਓ ਤੇ ਦੱਬ ਕੇ ਵਾਹੋ।
ਹਾਂਜੀ, ਰੱਜ ਦੱਬ ਕੇ ਜੀ, ਦੱਬ ਕੇ ਦੋ ਤਿੰਨ ਕਿਲੋ ਦੁੱਧ ਤੇ ਡੇਲੀ ਖੁਰਾਕ ਹੈ ਸਾਡੀ, ਤਾਂ ਕਰਕੇ ਤੁਰੇ ਫਿਰਦੇ ਹਾਂ ਅਸੀਂ। ਤੇ ਇਸ ਕਰਕੇ ਵੀ ਆਪਣੀ ਖੁਰਾਕ ਵੱਧ ਤੋਂ ਵੱਧ, ਪ੍ਰਸਾਦਾ ਆਪਣੇ ਟਾਈਮ ਤੇ ਖਾਓ, ਟਾਈਮ ਤੇ ਸੌ, ਟਾਈਮ ਤੇ ਉੱਠੋ, ਟਾਈਮ ਤੇ ਨਿਤਨੇਮ ਕਰੋ, ਚੜ੍ਹਦੀ ਕਲਾ।
ਬਾਣੀ ਬਾਣੀ ਨਾਲ ਜੁੜੋ। ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਮਾਹੌਲ ਹੈ ਹੋਲੇ ਮਹੱਲੇ ਦਾ ਤੇ ਇਹ ਜਾਹੋ ਜਲਾਲ ਹੈ ਤੇ ਖਾਲਸੇ ਦੇ ਇਹ ਰੰਗ ਹੈ। ਉਹ ਖਾਲਸਾ ਜਿਹੜਾ ਗੁਰੂ ਸਾਹਿਬ ਨੇ ਸਾਰਿਆਂ ਤੋਂ ਨਿਆਰਾ ਸਾਜਿਆ।